ਔਰ ਸਾਹਿਬਜ਼ਾਦੇ ਤਿਆਰ ਬਰ ਤਿਆਰ ਨੇ, ਹਲਕਾਰੇ ਆਏ ਨੇ, ਮਾਤਾ ਦੀ ਪੋਤਿਆਂ ਨੂੰ ਤਿਆਰ ਕਰਦੇ, ਇਹਨਾਂ ਦੇ ਆਖਰੀ ਵਾਰ ਦੇ ਦਰਸ਼ਨ ਕਰ ਲਾ। ਜਿਵੇਂ ਹਲਕਾਰੇ ਮਾਤਾ ਨੂੰ ਪੋਤਿਆਂ ਨੂੰ ਤਿਆਰ ਕਰਨ ਵਾਸਤੇ ਕਹਿੰਦੇ ਆ, ਸੁਣੋ ਪਿਆਰ ਤੇ ਸਤਿਕਾਰ ਦੇ ਨਾਲ ਇਉਂ ਬੇਨਤੀ ਕੀਤੀ ਜਾ ਰਹੀ ਹੈ।
ਪਰ ਨੇਤਰ ਦੋਵੇਂ ਜਿਹੇ ਆਖਿਆ ਮਾਤਾ ਨੂੰ ਹਲਕਾਰੇ, ਕਰ ਦੇ ਤਿਆਰ ਪੋਤਿਆਂ ਨੂੰ, ਬੰਨ ਦੇ ਚਿਣ ਚਿਣ ਕੇ ਦਸਤਾਰੇ।
ਸੁਪਨੇ ਹੋ ਜਾਵਣਗੇ ਤੇਰੇ ਮਨ ਮੋਹਣੇ ਅਲਬੇਲੇ, ਗਲ ਲੱਗ ਕੇ ਮਾਤਾ ਜੀ ਕਰਲੈ ਜਾਂਦੀ ਵਾਰ ਦੇ ਮੇਲੇ।
ਓ ਪਰ ਨੇਤਰ ਦੋਵੇਂ ਜਿਹੇ, ਪਰ ਨੇਤਰ ਦੋਵੇਂ ਜਿਹੇ, ਆਖਿਆ ਮਾਤਾ ਨੂੰ ਹਲਕਾਰੇ, ਕਰ ਦੇ ਤਿਆਰ ਪੋਤਿਆਂ ਨੂੰ, ਬੰਨ ਦੇ ਚਿਣ ਚਿਣ ਕੇ ਦਸਤਾਰੇ।
ਓ ਸੁਪਨੇ ਹੋ ਜਾਵਣਗੇ ਤੇਰੇ ਮਨ ਮੋਹਣੇ ਅਲਬੇਲੇ, ਗਲ ਲੱਗ ਕੇ ਮਾਤਾ ਜੀ ਕਰਲੈ ਜਾਂਦੀ ਵਾਰ ਦੇ ਮੇਲੇ।
ਓ ਹੁਣ ਲਾਡ ਲਡਾ ਲੈ ਤੂੰ, ਘੁੱਟ ਘੁੱਟ ਨਾਲ ਲਗਾ ਲੈ ਦਿਲ ਦੇ। ਹੁਣ ਲਾਡ ਲਡਾ ਲੈ ਤੂੰ, ਘੁੱਟ ਘੁੱਟ ਨਾਲ ਲਗਾ ਲੈ ਦਿਲ ਦੇ। ਅੱਜ ਆ ਕੇ ਸ਼ਾਮਾਂ ਨੂੰ ਪੋਤੇ ਵੀ ਵਿਸਵੇ ਨਹੀਂ ਮਿਲਦੇ।
ਓ ਮਾਲਕ ਸਭ ਮੁਲਕਾਂ ਦੇ ਇੱਥੋਂ ਤੁਰਦੇ ਦਿਸਣ ਕਵੇਲੇ, ਗਲ ਲੱਗ ਕੇ ਮਾਤਾ ਜੀ ਕਰਲੈ ਜਾਂਦੀ ਵਾਰ ਦੇ ਮੇਲੇ।
ਓ ਕਰ ਸਬਰ ਸਬੂਰੀ ਤੂੰ, ਕਰ ਸਬਰ ਸਬੂਰੀ ਤੂੰ, ਤੇ ਭੁੱਖ ਮੁੱਖ ਵੇਖਣ ਦੀ ਛੱਡ ਦੇ। ਹੋ ਤੇ ਭੁੱਖ ਮੁੱਖ ਵੇਖਣ ਦੀ ਛੱਡ ਦੇ। ਹੋ ਕੇ ਨਿਰਮੋਹੀ ਤੂੰ, ਹੋ ਕੇ ਨਿਰਮੋਹੀ ਤੂੰ, ਦਿਲ ਚੋਂ ਮਮਤਾ ਡੈਣ ਨੂੰ ਕੱਢ ਦੇ।
ਓ ਹੁਣ ਉਮਰ ਵਡੇਰੀ ਨੂੰ ਲੱਗ ਗਈ ਸੱਟ ਕਵੇਲੇ, ਗਲ ਲੱਗ ਕੇ ਮਾਤਾ ਜੀ ਕਰਲੈ ਜਾਂਦੀ ਵਾਰ ਦੇ ਮੇਲੇ।
ਓ ਤੈਨੂੰ ਸਭ ਚਾਨਣ ਹੈ, ਤੈਨੂੰ ਸਭ ਚਾਨਣ ਹੈ, ਵੱਜਣਾ ਸਭ ਦੇ ਕਾਲ ਨਗਾਰਾ। ਤੈਨੂੰ ਸਮਝਾਵਣ ਨੂੰ ਮੈਂ ਹਾਂ ਮੂਰਖ ਕੌਣ ਵਿਚਾਰਾ।
ਓ ਹੁਣ ਵਿਦਿਆ ਹੋਣ ਲੱਗੇ ਜੈਸੇ ਹੋਣ ਗੁਰਾਂ ਤੋਂ ਚੇਲੇ, ਗਲ ਲੱਗ ਕੇ ਮਾਤਾ ਜੇ ਕਰਲੈ ਜਾਂਦੀ ਵਾਰ ਦੇ ਮੇਲੇ।
ਓ ਹੁਣ ਇਕੱਲੀ ਬੈਠੀ ਨੂੰ ਬੁਰਜ ਚ ਦੇਵ ਕੌਣ ਦਲਾਸੇ। ਹੁਣ ਇਕੱਲੀ ਬੈਠੀ ਨੂੰ ਬੁਰਜ ਚ ਦੇਵ ਕੌਣ ਦਲਾਸੇ। ਹੁਣ ਵਾਪਸ ਆਉਣੇ ਨੀ ਪਰਤ ਕੇ ਪਾਣੀ ਵਿੱਚੋਂ ਪਤਾਸੇ।
ਓ ਹੁਣ ਕਿਵੇਂ ਲਜਾਵਾਂ ਨੀ ਪਾਪੀ ਸ਼ੇਰ ਸਾਹਮਣੇ ਖੇਲੇ, ਗਲ ਲੱਗ ਕੇ ਮਾਤਾ ਜੇ ਕਰਲੈ ਜਾਂਦੀ ਵਾਰ ਦੇ ਮੇਲੇ।
ਓ ਮੈਂ ਡਰਦਾ ਵਜੀਦੇ ਤੋਂ, ਹਾਂ ਮੈਂ ਡਰਦਾ ਵਜੀਦੇ ਤੋਂ, ਆ ਗਿਆ ਦਿਲ ਤੋਂ ਮੈਂ ਪਛਤਾਤਾ। ਓ ਭੁੱਲ ਔਗਣਹਾਰੇ ਦੀ ਬਖਸ਼ ਲਈਂ ਕਲਗੀਧਰ ਦੀ ਮਾਤਾ। ਭੁੱਲ ਔਗਣਹਾਰੇ ਦੀ ਬਖਸ਼ ਲਈਂ ਕਲਗੀਧਰ ਦੀ ਮਾਤਾ।
ਓ ਟੁੱਟ ਜਾਣ ਹਨੇਰੀ ਸੇ ਤੇਰੀ ਹਰੀ ਛਿੱਲ ਦੇ ਕੇਲੇ, ਗਲ ਲੱਗ ਕੇ ਮਾਤਾ ਜੇ ਕਰਲੈ ਜਾਂਦੀ ਵਾਰ ਦੇ ਮੇਲੇ।
ਓ ਜ਼ੁਲਮ ਦੀਆਂ ਲਾਟਾਂ ਚੋਂ ਹੈ ਥਰ ਥਰ ਕੰਬਦੀ ਭਾਰਤ, ਸਿਰ ਮੰਗਦੀ ਧਰਮੀਆਂ ਦੇ, ਹੈ ਜ਼ਾਲਮ ਦੀ ਸ਼ਰਾਰਤ।
ਓ ਹੁਣ ਚੱਲ ਭਾਈ ਬੀਰ ਬੱਲਾ, ਸੱਦ ਦੇ ਮੁਗਲ ਪਠਾਣ ਰੋਹੀਲੇ, ਗਲ ਲੱਗ ਕੇ ਮਾਤਾ ਜੇ ਕਰਲੈ ਜਾਂਦੀ ਵਾਰ ਦੇ ਮੇਲੇ।
ਓ ਸਰਬੰਸ ਵਾਰ ਕੇ ਤੇ ਪਾੜਤੀ ਹਿੰਦ ਰਾਜ ਦੀ ਚਾਦਰ। ਸਰਬੰਸ ਵਾਰ ਕੇ ਤੇ ਪਾੜਤੀ ਹਿੰਦ ਰਾਜ ਦੀ ਚਾਦਰ। ਤਾਂ ਹੀ ਪੁੱਤ ਤੇਰੇ ਨੂੰ ਕਹਿੰਦਾ ਜੱਗ ਸ਼ਮਸ਼ੇਰ ਬਹਾਦਰ ਏ।
ਓ ਹੁਣ ਚੱਲ ਭਾਈ ਬੀਰ ਬੱਲਾ, ਓ ਹੁਣ ਚੱਲ ਭਾਈ ਬੀਰ ਬੱਲਾ, ਸੱਦ ਦੇ ਮੁਗਲ ਪਠਾਣ ਰੋਹੀਲੇ, ਗਲ ਲੱਗ ਕੇ ਮਾਤਾ ਜੀ ਕਰਲੈ ਜਾਂਦੀ ਵਾਰ ਦੇ ਮੇਲੇ।
ਜਾਂਦੀ ਵਾਰ ਦੇ ਮੇਲੇ।